ਮੱਛੀ ਪਾਲਣ ਟ੍ਰੇਨਿੰਗ ਸੈਂਟਰ ਵਿੱਚ ਇਕੱਤਰ ਹੋਏ ਸਾਰੇ ਹੀ ਬਹੁਤ ਸਤਿਕਾਰਯੋਗ ਵੱਡੇ ਬਜ਼ੁਰਗ, ਪਿਆਰੇ ਭਰਾ, ਭੈਣਾਂ, ਅਫਸਰ ਸਾਹਿਬਾਨ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਲਾਨਾ ਇਸ ਮੱਛੀ ਪਾਲਣ ਮੇਲੇ ਵਿੱਚ ਇਕੱਠੇ ਹੋਏ ਆ, ਜੋ ਪ੍ਰਧਾਨ ਮੰਤਰੀ ਜੀ ਵੱਲੋਂ ਮੱਛੀ ਪਾਲਣ ਜਾਗਰੂਕਤਾ ਅਭਿਆਨ ਸ਼ੁਰੂ ਕਰਵਾਇਆ ਗਿਆ ਹੈ। ਇਹਦੇ ਵਿੱਚ ਬਹੁਤ ਸਤਿਕਾਰਯੋਗ ਸਾਡੀ ਭੈਣ ਬੀਬੀ ਬਲਜੀਤ ਕੌਰ ਜੀ, ਮੰਤਰੀ ਪੰਜਾਬ ਸਰਕਾਰ, ਜਿਹੜੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਆ, ਉਹ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਾਡੇ ਵਿੱਚ ਸ਼ਾਮਲ ਸਨ। ਡਾਇਰੈਕਟਰ ਮੱਛੀ ਪਾਲਣ ਜੋ ਇਸ ਮਹਿਕਮੇ ਨੂੰ ਜਦੋਂ ਦਾ ਮੈਂ ਆਇਆ, ਮੈਂ ਇਹਨੂੰ ਵੇਖਿਆ, ਬੜੀ ਹਿੰਮਤ ਨਾਲ ਇਹ ਸਾਰੇ ਕੰਮਕਾਰ ਨੂੰ ਸੰਭਾਲ ਰਹੇ ਆ। ਇਹਨਾਂ ਦੇ ਨਾਲ ਨੇ ਸਾਥੀ ਅਫਸਰ ਸਾਹਿਬਾਨ, director dairy Kuldeep Singh ji, A D C madam doctor Nain, A D C Sahib Dhillon Sahib, tehsildar J P Dhillon ji, D S P ਸਾਹਿਬ ਸਰਦਾਰ ਜਗਦੇਵ ਸਿੰਘ ਜੀ ਬਾਮ ਜਿਹੜੇ ਪਹਿਲਾਂ ਹੋ ਕੇ ਗਏ ਆ, ਪਾਰਟੀ ਦੇ ਅਤੇ ਇਲਾਕੇ ਦੇ ਹੋਰ ਬਹੁਤ ਸਾਰੇ ਸਤਿਕਾਰਯੋਗ ਆਗੂ ਸਾਹਿਬਾਨ, ਡਿਪਟੀ ਡਾਇਰੈਕਟਰ ਪਸ਼ੂ ਪਾਲਣ ਗੁਰਦਿੱਤ ਜੀ, ਸਾਡੇ ਚੀਫ ਐਗਰੀਕਲਚਰ ਅਫਸਰ ਸਰਦਾਰ ਗੁਰਪ੍ਰੀਤ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਮੇਰੇ ਕਿਸਾਨ ਭਰਾ ਭੈਣਾਂ, ਮੱਛੀ ਪਾਲਕ ਦੇ ਰੂਪ ਵਿੱਚ ਜਿਹੜੇ ਜਿਨ੍ਹਾਂ ਨੇ ਨਵਾਂ ਇਨਕਲਾਬ ਇਸ ਪੰਜਾਬ ਵਿੱਚ, ਜਿਹੜੀ ਜ਼ਮੀਨ ਤੋਂ ਆਸ ਨਹੀਂ ਸੀ, ਉਹਦੇ ਵਿੱਚੋਂ ਵੀ ਇੱਕ ਫਸਲ ਨਹੀਂ, ਫਸਲ ਤੋਂ ਵੀ ਵੱਧ ਆਮਦਨ ਕਰਨ ਦੇ ਕੱਢਣ ਦੇ ਯਤਨ ਕੀਤੇ ਆ, ਉਹਨਾਂ ਨੂੰ ਮੈਂ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ ਵਧਾਈ ਵੀ ਦਿੰਦਾ। ਅੱਜ ਦੇ ਮੇਰੇ ਦੋ ਪ੍ਰੋਗਰਾਮ ਸੀ ਸਰਕਾਰੀ ਤੌਰ ਤੇ, ਸਤਿਕਾਰਯੋਗ ਭੈਣ ਭਰਾਓ, ਤੇ ਉਹਨਾਂ ਵਿੱਚ ਮੈਂ ਸਮੇਂ ਤੋਂ ਬਹੁਤ ਲੇਟ ਆ। ਮੈਂ ਮੁਕਤਸਰ ਜਾ ਕੇ ਦੂਸਰਾ ਜਿਹੜਾ ਡੇਅਰੀ ਫਾਰਮ ਦਾ, ਡੇਅਰੀ ਡਿਵੈਲਪਮੈਂਟ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਹਾਜ਼ਰ ਹੋਣਾ ਹੈ। ਥੋੜੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਸਿੱਧੀਆਂ ਸਾਦੀਆਂ ਮੈਂ ਸਾਂਝੀਆਂ ਕਰਨੀਆਂ। ਪ੍ਰਧਾਨ ਜੀ ਬੋਲ ਕੇ ਗਏ ਸੀ ਕਿ ਸਰਦਾਰ ਸਰੂਪ ਸਿੰਘ ਜੀ, ਕਿ ਸਾਨੂੰ ਕਈ ਤਕਲੀਫਾਂ ਆਉਂਦੀਆਂ, ਮੈਂ ਤੁਹਾਡੀਆਂ ਤਕਲੀਫਾਂ ਦੇ ਨਾਲ ਸਹਿਮਤ ਹਾਂ।
ਤੁਸੀਂ ਅੱਗੇ ਵੀ ਜੋ ਕੋਈ ਮੇਰੇ ਕੋਲ ਲੈ ਕੇ ਆਏ ਆ, ਮੈਂ ਉਸ ਗੱਲ ਨੂੰ ਸਮਝਿਆ ਵੀ ਤੇ ਉਸ ਨੂੰ ਹੱਲ ਕਰਨ ਦੇ ਯਤਨ ਕੀਤੇ ਹੈ। ਮੈਂ ਬਾਈ ਜੀ ਹੋਰਾਂ ਨੂੰ ਇਹ ਬੇਨਤੀ ਕਰੂੰਗਾ ਵੀ ਗੱਲ ਇੱਥੇ ਤੇ ਇੱਥੇ ਹੀ ਰਹਿ ਜਾਂਦੀ ਹੈ ਤੇ ਤੁਸੀਂ ਇਸ ਕੰਮ ਨੂੰ ਕਰਵਾਉਣ ਦੇ ਵਾਰੀ ਕਿਤੇ ਦੋ ਤਿੰਨ ਵਾਰੀ ਆਪਾਂ ਜਿਨ੍ਹਾਂ ਨੂੰ ਵੀ ਲੋੜ ਹੋਊ, ਮੈਂ ਸਾਰਿਆਂ ਨੂੰ ਮਿਲਾ ਕੇ, ਛੋਟੇ ਜਿਹੇ ਮਸਲੇ ਹੈ, ਕੋਈ ਚਾਰ ਕਰੋੜ ਬਿਜਲੀ ਦਾ ਇਹਨਾਂ ਨੇ ਦੱਸਣ ਮੁਤਾਬਕ ਹੈ ਜਾਂ ਦੂਸਰਾ ਮਹਿਕਮੇ ਤੋਂ ਅੰਦਾਜ਼ਾ ਲਵਾ ਲਾਂਗੇ। ਪਹਿਲੀ ਗੱਲ ਤਾਂ ਮੈਂ ਤੁਹਾਡੇ ਵਾਸਤੇ ਜਿੰਨਾ ਕਰ ਸਕਿਆ ਉਹ ਪਿੱਛੇ ਨਹੀਂ, ਮੈਂ ਵੀ ਤੁਹਾਡੇ ਚੋਂ ਕਿਸਾਨ ਆ, ਛੋਟਾ ਕਿਸਾਨ ਆ, ਮੇਰਾ ਕੋਈ ਹੋਰ ਕਾਰੋਬਾਰ ਹੀ ਨਹੀਂ, ਨਾ ਮੇਰੇ ਕੋਲ ਆੜ੍ਹਤ ਦੀ ਦੁਕਾਨ ਆ, ਨਾ ਮੇਰੇ ਕੋਲ ਕੋਈ ਕਾਰਖਾਨਾ। ਮੈਂ ਤੁਹਾਡੇ ਚੋਂ ਤੇ ਨਾ ਹੀ ਮੇਰੀ ਨੀਤ ਆ ਮੈਂ ਕੋਈ ਹੋਰ ਕੁਝ ਬਣਾ ਸਕਦਾ ਨਹੀਂ। ਮੰਤਰੀ ਹੁੰਦਿਆਂ ਹੱਥ ਪੈਰ ਪੁੱਠੇ ਸਿੱਧੇ ਵੀ ਲੋਕ ਮਾਰ ਜਾਂਦੇ। ਤੋ ਮੈਂ ਤੁਹਾਡੀ ਦੁੱਖ ਦੁੱਖ ਤਕਲੀਫ ਨੂੰ ਸਮਝਦਾ। ਪਹਿਲੀ ਗੱਲ ਮੈਂ ਤੁਹਾਡਾ ਇਹ ਸਾਰਾ ਵਾਹਿਗੁਰੂ ਕਰੇ ਸਿਰੇ ਲਾ ਕੇ ਰੱਖੂੰਗਾ, ਪਰ ਫਿਰ ਵੀ ਜੇ ਕੋਈ ਮਾੜੀ ਮੋਟੀ, ਪ੍ਰਧਾਨ ਜੀ ਕਿੱਧਰ ਗਏ ਆ, ਤੁਸੀਂ ਇੱਧਰ ਹੀ ਆ ਜਾਓ, ਜੇ ਕਸਰ ਰਹਿ ਗਈ ਤੇ ਗਿੱਦੜਬਾਹੇ ਦੀ ਪੰਚਾਇਤ ਵਾਲੀ ਆਪਾਂ ਅੱਧੋ ਅੱਧ ਤੇ ਕਰ ਲਾਂਗੇ, ਪਰ ਮੈਂ ਮਸਲਾ ਜ਼ਰੂਰ ਹੱਲ ਕਰਵਾ ਦਾਂ। ਇਸ ਗੱਲ ਦਾ ਤੁਸੀਂ ਵੈਸੇ ਕੋਸ਼ਿਸ਼ ਮੈਂ ਕਰੂੰ ਹੋਰ ਵੀ, ਕਿਉਂਕਿ ਅਸੀਂ ਇਸ ਦੇਸ਼ ਨੂੰ ਬਹੁਤ ਸਾਰੀਆਂ ਲੋੜਾਂ ਜਿਹੜੀਆਂ ਪੂਰੀਆਂ ਕਰਦੇ ਹਾਂ, ਚਾਹੇ ਅਨਾਜ ਹੈ, ਚਾਹੇ ਫਲ ਹੈ, ਫਰੂਟ ਹੈ, ਸਬਜ਼ੀਆਂ ਹੈ। ਔਰ ਇਹਦੇ 'ਚ ਹੀ ਆਹ ਜੋ ਮੱਛੀ ਪਾਲਣ, ਇਹ ਵੀ ਬੜਾ ਵੱਡਾ ਧੰਦਾ ਹੈ, ਸਾਡੀ ਪੋਲਟਰੀ ਹੈ। ਔਰ ਇੱਕ ਸੰਗਦੇ ਹੈ ਜ਼ਿਮੀਂਦਾਰ ਭਰਾ, ਪਤਾ ਨਹੀਂ ਆ ਬੇਟੀਆਂ ਹੁਣ ਆਪਣੀ ਪਰਫਾਰਮੈਂਸ ਵਿਖਾ ਕੇ ਗਈਆਂ। ਉਹ ਬੋਲੀ ਪਹਿਲਾਂ ਵੀ ਸੁਣਦੇ ਰਹੇ ਹੈ ਕਿ ਦੁੱਧ ਬੱਕਰੀ ਦਾ ਪੀਤਾ, ਬੱਕਰੀ ਦਾ ਦੁੱਧ ਸਾਰਿਆਂ ਨਾਲੋਂ ਮਹਿੰਗਾ ਮਿਲਦਾ। ਉਹ ਤੋਂ ਇਲਾਵਾ ਉਹਦੀ ਜਿਹੜੀ ਉਤਪਾਦਨ ਹੈ ਉਹ ਬਹੁਤ ਵੱਧ ਹੈ। ਜਿਨ੍ਹਾਂ ਨੇ ਬੱਕਰੀ ਫਾਰਮ ਬਣਾਏ ਆ ਬਹੁਤ ਮੁਨਾਫੇ ਵਿੱਚ ਹੈ। ਸਾਨੂੰ ਜ਼ਿਮੀਂਦਾਰ ਭਰਾਵਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਹੈ। ਸਾਡੇ ਆਪਣੇ ਕਾਰੋਬਾਰਾਂ ਤੇ ਜੇ ਸਾਡਾ ਕਾਰੋਬਾਰ ਸੱਚਾ ਸੁੱਚਾ ਹੈ, ਸਾਨੂੰ ਡਰ ਕਿਸ ਗੱਲ ਦਾ ਹੈ? ਔਰ ਉਹਦੇ 'ਚ ਪੈਸੇ ਅਤੇ ਪੈਸਿਆਂ ਨਾਲ ਸਾਡੀ ਦੁਨੀਆਦਾਰੀ ਚੱਲਦੀ ਹੈ, ਚਾਹੇ ਉਹ ਖੇਤੀਬਾੜੀ ਅਸੀਂ ਕਰਦੇ ਹਾਂ, ਖੇਤੀਬਾੜੀ ਇੱਕ ਰਵਾਇਤੀ ਜਿਹੀ ਹੋ ਗਈ, ਬਹੁਤ ਥਾਵਾਂ ਤੇ ਸਾਡੇ ਨਾਲ ਧੱਕੇ ਹੋ ਜਾਂਦੇ ਆ। ਅਸੀਂ ਇੱਕ ਦੇਸ਼ ਦਾ ਬਹੁਤ ਵਧੀਆ ਉਪਜਾਊ ਹਿੱਸਾ ਹੈ ਜਿਹਦਾ ਨਾਮ ਪੰਜਾਬ ਹੈ। ਇੱਥੋਂ ਦੇ ਲੋਕ ਬਹੁਤ ਮਿਹਨਤੀ ਹੈ, ਬਹੁਤ ਵੱਡਾ ਯੋਗਦਾਨ ਪਾਉਂਦੇ ਹੈ, ਪਰ ਸੈਂਟਰ ਦੀ ਗਵਰਨਮੈਂਟ ਹੈ ਜਿਹੜੀ ਉਹ ਕਦੇ ਪੰਜਾਬ ਨਾਲ ਤਾਂ ਵਿਤਕਰਾ ਕਰਨਾ ਹੀ ਕਰਨਾ ਹੈ, ਪਰ ਦੇਸ਼ ਦੇ ਕਿਸਾਨ ਨੂੰ ਦੇਖ ਕੇ ਸੋਚ ਲੇ। ਹੁਣ ਵੀ ਜਿਹੜਾ ਬਜਟ ਆਇਆ ਹੈ ਉਹਦੇ ਵਿੱਚ ਕਿਸਾਨ ਨਾਲ ਜਿਹੜਾ ਛੋਟਾ ਮਜ਼ਦੂਰ ਆ ਸਾਡੇ ਪਿੰਡਾਂ ਦਾ, ਉਹ ਵੀ ਸਾਡਾ ਸਾਥੀ ਹੈ, ਭਰਾ, ਉਹਨਾਂ ਨਾਲ ਵੱਡਾ ਧੱਕਾ ਹੈ। ਸੋ ਜਿੰਨਾ ਵੀ, ਕਿਉਂਕਿ ਜਿਹੜੀਆਂ ਰਵਾਇਤੀ ਫਸਲਾਂ ਹੈ ਉਹਦੇ 'ਚ ਅਸੀਂ ਜ਼ੋਰ ਲਾ ਲਿਆ, ਉਹਦਾ ਵੱਧ ਤੋਂ ਵੱਧ ਉਤਪਾਦਨ ਜਿਹੜਾ ਝਾੜ ਹੈ ਉਹ ਵੱਧ ਤੋਂ ਵੱਧ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਤੇ ਉਹਦੀ ਐਮ ਐਸ ਪੀ ਨਹੀਂ ਮਿਲਦੀ, ਦੋ ਫਸਲਾਂ ਦੀ ਮਿਲਦੀ। ਉਹਦੇ 'ਚ ਵੀ ਮੈਂ ਤੁਹਾਡੇ 'ਚ ਮੈਂ ਬਹੁਤ ਵੇਖਦਾ, ਉਦੋਂ ਨੱਕ ਜੇ ਮਾਰੇ ਜਾਂਦੇ ਆ, ਇਹਦਾ ਮੋਇਸਚਰ ਆ ਗਿਆ, ਇਹਦਾ ਡਿਸਕਲਰ ਹੋ ਗਿਆ, ਕੁਛ ਹੋ ਗਿਆ, ਇਹੋ ਜਿਹੀਆਂ ਗੱਲਾਂ ਸਾਡੇ ਨਾਲ ਵੇਖਣ ਨੂੰ ਮਿਲਦੀਆਂ। ਪਰ ਜਿਵੇਂ ਇਸ ਮੱਛੀ ਪਾਲਣ ਦੇ ਧੰਦੇ ਵਿੱਚ ਵੀ ਕਈ ਦਿੱਕਤਾਂ ਦੱਸੀਆਂ ਗਈਆਂ, ਮੰਡੀ ਦੀ ਵੀ ਮੈਂ ਇੱਕ ਵੱਡਾ ਸਮਾਗਮ ਸੀ ਸਾਡਾ ਹਿੰਦੁਸਤਾਨ ਦਾ, ਕੇਂਦਰੀ ਮੰਤਰੀ ਸੀ ਪੁਰਸ਼ੋਤਮ ਰੂਪਾਲਾ ਜੀ, ਸਿਆਣੇ ਮਨੁੱਖ ਹੈ, ਹਮਦਰਦ ਨੇ, ਉਹਨਾਂ ਕੋਲੇ ਵੀ ਉਹਨਾਂ ਨੇ ਉਹਨਾਂ ਦੀ ਦੇਖ ਰੇਖ ਵਿੱਚ ਉਹ ਸਮਾਗਮ ਹੋਇਆ ਸੀ, ਉੱਥੇ ਵੀ ਇਹ ਗੱਲਾਂ ਰੱਖੀਆਂ ਗਈਆਂ ਸਨ ਵੀ ਇੱਕ ਤਾਂ ਜਿਹੜੇ ਮੇਰੇ ਨਾਲ ਹੀ ਹਰਿਆਣੇ ਦੇ ਮੰਤਰੀ ਸੀ ਜੇ ਪੀ ਦਲਾਲ ਜੀ, ਖੇਤੀਬਾੜੀ ਮੰਤਰੀ ਸੀ ਉਹ ਵੀ, ਅਸੀਂ ਦੋਨਾਂ ਨੇ ਵੀ, ਉਹ ਕਹਿੰਦੇ ਮੈਂ ਵੀਹ ਕਿੱਲੇ ਜ਼ਮੀਨ ਅਸੀਂ ਹਰਿਆਣੇ ਵਾਲੇ ਉੱਥੇ ਦੇ ਦਿਆਂਗੇ, ਨੇੜੇ ਦਿੱਲੀ ਦੇ ਗੜਗਾਉਂ 'ਚ ਦੇ ਦਈਏ, ਅਸੀਂ ਉੱਥੇ ਉੱਥੋਂ ਕਾਰਗੋ ਨਾਲ ਜੋ ਉਸ ਏਅਰਪੋਰਟ ਤੋਂ ਸਾਡਾ ਜਿਹੜਾ ਇਹ ਫਸਲੀ ਇੱਕ ਕਿਸਮ ਦੀ ਉੱਥੇ ਵੇਚੀ ਜਾ ਸਕਦੀ ਹੈ ਜੇ ਉੱਥੇ ਮੰਡੀ ਬਣ ਜੇ। ਉਹਨਾਂ ਨੇ ਉਸ ਵੇਲੇ ਹੰਗਾਰਾ ਵੀ ਭਰਿਆ ਸੀ ਤੇ ਮੈਂ ਆਸ ਉਮੀਦ ਰੱਖਦਾ ਕਿ ਥੋੜਾ ਸਮਾਂ ਹਰ ਇੱਕ ਗੱਲ ਵਿੱਚ ਲੱਗ ਜਾਇਆ ਕਰਦਾ। ਅਸੀਂ ਇਸ ਵੇਲੇ ਕੋਈ ਬਿਆਲੀ ਹਜ਼ਾਰ ਏਕੜ ਦੇ ਵਿੱਚ ਮੱਛੀ ਪਾਲਣ ਦਾ ਧੰਦਾ ਕਰਦੇ ਹਾਂ ਪੰਜਾਬ ਦੇ ਲੋਕ। ਤੁਸੀਂ ਬੈਠੇ ਹੋ, ਬਹੁਤ ਚੰਗਾ ਲੱਗਿਆ। ਔਰ ਉਹਦੇ ਚੋਂ ਜਿਹੜਾ ਤਕਰੀਬਨ ਦੋ ਲੱਖ ਟਨ ਦੇ ਸਾਡੇ ਯੂਨੀਵਰਸਿਟੀ ਤੋਂ ਬੀਬੀ ਡਾਕਟਰ ਮੀਰਾ ਜੀ ਆਏ ਹੈ, ਗੁਰੂ ਅੰਗਦ ਦੇਵ ਯੂਨੀਵਰਸਿਟੀ, ਉਹਦਾ ਨਾਂ ਹੀ ਵਿਗਾੜਤਾ, ਗੜਵਾਸੂ ਕਹਿ ਦਿੰਦੇ ਆ, ਸਾਡੇ ਗੁਰੂਆਂ ਦਾ ਨਾਂ ਹੈ, ਉਹਨੂੰ ਸਤਿਕਾਰ ਨਾਲ ਹੀ ਲੈਣਾ ਚਾਹੀਦਾ ਹੈ। ਤੋ ਸਾਡਾ ਫਰਜ਼ ਹੈ, ਜੇ ਅਸੀਂ ਨਾ ਲਵਾਂਗੇ ਤਾਂ ਲੋਕਾਂ ਨੇ ਕੀ ਲੈਣਾ। ਉੱਥੇ ਮੈਂ ਗਿਆ ਸੀ ਤੇ ਇਹਨਾਂ ਨੇ ਸਾਰਾ ਪ੍ਰੋਜੈਕਟ ਦਿਖਾਇਆ ਸੀ, ਮੈਨੂੰ ਬਹੁਤ ਚੰਗਾ ਲੱਗਿਆ। ਔਰ ਮੈਨੂੰ ਮੈਂ ਤਾਂ ਉਦੋਂ ਪੁੱਛਿਆ ਵੀ ਸੀ ਜੀ ਇਹਨੂੰ ਵੇਖ ਕੇ ਕੋਈ ਲੋਕ ਕੰਮਕਾਰ ਨੂੰ ਵਧਾਉਣ ਵੀ ਲੱਗੇ, ਕਹਿੰਦੇ ਬਹੁਤ ਲੱਗੇ। ਤੇ ਆਪਣੀ ਜ਼ਮੀਨ ਬੰਜਰ ਹੋ ਗਈ ਸੀ, ਨਕਾਰੀ ਗਈ ਸੀ, ਖਾਰਾ ਪਾਣੀ ਹੈ, ਤੇ ਇੱਥੇ ਝੀਂਗੇ ਝੀਂਗੇ ਦਾ ਕਾਰੋਬਾਰ ਜਿਹੜਾ ਚੰਗਾ ਹੀ ਸਾਬਤ ਹੋ ਰਿਹਾ। ਸੋ ਉਹਦੇ ਵਿੱਚ ਵੀ ਮੇਰਾ ਖਿਆਲ ਹੁਣ ਤੇਰਾਂ ਸੌ ਤੋਂ ਵੱਧ ਏਕੜ ਦਾ ਰਕਬਾ, ਤੇ ਪ੍ਰਧਾਨ ਜੀ ਕਹਿੰਦੇ ਸੀ ਵੀ ਜੇ ਤੁਸੀਂ ਨਾਲ ਸਾਡਾ ਸਾਥ ਦਿਓਗੇ ਤਾਂ ਅਸੀਂ ਹੋਰ ਵੱਧਦਾ ਜਾਊਗਾ। ਮੈਂ ਪ੍ਰਧਾਨ ਜੀ ਕਿਉਂਕਿ ਬੇਨਤੀ ਹੈ, ਅਸੀਂ ਸਰਕਾਰ ਵਿੱਚ ਤੁਹਾਡੀ ਕਿਰਪਾ ਨਾਲ ਦੋ ਸਾਲ ਦੇ ਨੇੜੇ ਹੋਣ ਲੱਗੇ ਆ ਸਰਕਾਰ ਵਿੱਚ ਆਏ ਆ, ਕੋਸ਼ਿਸ਼ ਕੀਤੀ ਹੈ ਕਿ ਇੱਕ ਮਸਲੇ ਨੂੰ ਆਪਣੇ ਤੌਰ ਤੇ ਹੱਲ ਕਰਨ ਦੇ ਕਰਵਾਉਣ ਦੀ ਕੋਸ਼ਿਸ਼। ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਵੱਡੀ ਗੱਲ, ਕੋਈ ਉਨਤਾਲੀ ਹਜ਼ਾਰ ਦੇ ਨੇੜੇ ਨੌਕਰੀਆਂ ਪਹੁੰਚ ਗਈਆਂ, ਕੁਝ ਮੁਲਾਜ਼ਮ ਪੱਕੇ ਕੀਤੇ, ਨਵੇਂ ਭਰਤੀ ਕੀਤੇ ਔਰ ਨਵੀਂ ਜਿਹੜੀ ਪਾਲਿਸੀ ਬਣਾਤੀ ਪੁਲਿਸ ਵਾਸਤੇ, ਤਾਂ ਦੋ ਹਜ਼ਾਰ ਬਾਈ ਸੌ ਬੱਚਾ ਇਸ ਸਾਲ ਐਤਕੀ ਰਹਿ ਗਿਆ ਤਾਂ ਅਗਲੇ ਸਾਲ ਨੂੰ ਹੋ ਜੂ, ਐਤਕੀ ਅਗਲੇ ਨੂੰ ਤਾਂ ਅੱਗੇ ਇੱਕ ਵਾਰੀ ਪੇਪਰ ਦੇ ਕੇ ਪੰਜ ਪੰਜ ਸਾਲ ਹੁੰਦੇ ਨਹੀਂ ਸੀ, ਉਹ ਟੈਸਟ ਦੇ ਕੇ ਬੈਠੇ ਰਹਿੰਦੇ ਸਨ। ਸੋ ਉਹਦੇ ਵਿੱਚ ਵੀ ਜੇ ਤੁਸੀਂ ਲੋਕਾਂ ਨੇ ਸਾਡੇ ਵਰਗੇ ਸਧਾਰਨ ਬੰਦਿਆਂ ਨੂੰ ਐਮ ਐਲ ਏ ਬਣਾ ਲਿਆ, ਮੈਂ ਤਾਂ ਐਮ ਐਲ ਏ ਬਣ ਕੇ ਬਹੁਤ ਖੁਸ਼ ਸੀ, ਤੁਹਾਡੀ ਕਿਰਪਾ ਸੀ, ਚਲੋ ਜਿੰਨੀ ਸੇਵਾ ਕਰ ਸਕਦਾ ਸੀ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੀ ਸਰਕਾਰ ਵਿੱਚ ਵਜ਼ੀਰ ਬਣਾ ਲਿਆ। ਵਜ਼ੀਰ ਵੀ ਤੁਹਾਡੇ ਨਾਲ ਜੁੜਿਆ ਹੋਇਆ। ਠੀਕ ਆ, ਬਹੁਤ ਸਾਰੀਆਂ ਦਿੱਕਤਾਂ ਹੈ। ਮੈਂ ਸਾਰੇ ਅਫਸਰ ਸਾਹਿਬਾਨ ਨੂੰ ਵੀ ਨਾਲ ਲੈ ਕੇ ਕਿਹਾ ਵੀ ਸਾਡਾ ਪੰਜਾਬ ਹੈ, ਸਾਡੇ ਬੱਚੇ ਬਾਹਰ ਨੂੰ ਜਾਂਦੇ ਆ, ਜੇ ਅਸੀਂ ਉਹਨਾਂ ਨੂੰ ਰੋਕਣਾ, ਇਸ ਪੰਜਾਬ ਨੂੰ ਅਸੀਂ ਆਪ ਸਵਾਰਨਾ ਹੈ, ਅਸੀਂ ਰਲ ਮਿਲ ਕੇ ਉਹਦੇ ਵਿੱਚ ਸਾਰੇ ਹਿੱਸਾ ਪਾਈਏ, ਡਿਊਟੀ ਨੂੰ ਡਿਊਟੀ ਸਮਝੀਏ, ਇਮਾਨਦਾਰੀ ਰੱਖੀਏ, ਕੋਈ ਬੜੀ ਵੱਡੀ ਔਖੀ ਗੱਲ ਨਹੀਂ। ਜੇ ਜਿੱਥੇ ਵੀ ਬੰਦਾ ਗੁਜ਼ਾਰਾ ਰੁਕ ਜੇ ਉੱਥੇ ਹੋਣ ਲੱਗ ਜਾਂਦਾ, ਚੰਗੀਆਂ ਤਨਖਾਹਾਂ ਮਿਲਦੀਆਂ, ਅਸੀਂ ਰਲ ਮਿਲ ਕੇ ਕੰਮ ਕਰਾਂਗੇ, ਲੋਕਾਂ ਨੂੰ ਕੋਈ ਦਿੱਕਤਾਂ ਨਾ ਆਉਣ। ਸੋ ਜਿਹੜੀ ਸਬਸਿਡੀ ਸੀ ਇਹਦੇ ਵਿੱਚ ਤਕਰੀਬਨ ਚਾਰ ਸੌ ਅੱਠ ਲਾਭਪਾਤਰੀ ਸੀ ਤੇ ਬਾਈ ਸੌ ਬਾਈ ਕਰੋੜ ਰੁਪਈਆ ਉਹਦੇ ਵਿੱਚ ਦਿੱਤਾ ਗਿਆ। ਸੋ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਪ੍ਰੈਸ ਵਾਲੇ ਸੱਜਣ ਬੈਠੇ ਆ, ਇਹਨਾਂ ਦੀ ਗੱਲ ਸਾਰੇ ਤੱਕ ਜਾਣੀ ਹੁੰਦੀ ਹੈ ਔਰ ਪਹਿਲਾਂ ਕੀਤੀ ਗੱਲ ਭੁੱਲ ਜਾਂਦੇ ਸੀ ਲੋਕ, ਹੁਣ ਰੋਜ਼ ਚਲਾਈ ਜਾਂਦੇ ਰਹਿੰਦੇ। ਕੋਈ ਗਲਤ ਗੱਲ ਕਰਕੇ ਕਦੇ ਵੀ ਬੰਦਾ ਖਹਿੜਾ ਨਹੀਂ ਛਡਾ ਸਕਦਾ, ਪਰ ਮੇਰਾ ਤਾਂ ਪਹਿਲਾਂ ਵੀ ਸੁਭਾਅ ਰਿਹਾ, ਜੋ ਅਸੀਂ ਤੁਹਾਡੇ ਲਈ ਕਰ ਸਕਦੇ ਹਾਂ ਉਹ ਕਦੇ ਵੀ ਪਿੱਛੇ ਨਹੀਂ ਹਟਾਂਗੇ। ਕੋਸ਼ਿਸ਼ ਹੈ ਪੂਰੀ, ਸਾਡੀ ਨੀਤ ਹੈ ਜਿਹੜੀ ਸਾਫ਼ ਹੈ, ਸਾਡੀ ਨੀਤੀ ਵੀ ਸਾਫ਼ ਹੈ, ਇਹਦੇ ਵਿੱਚ ਕੋਈ ਖੋਟ ਨਹੀਂ। ਔਰ ਖਾਸ ਕਰਕੇ ਮੁੱਖ ਮੰਤਰੀ ਸਾਹਿਬ, ਚਾਹੇ ਅੱਜ ਫੇਸਬੁੱਕ ਦਾ ਜ਼ਮਾਨਾ, ਬਹੁਤ ਸਾਰੀਆਂ ਚੰਗੀਆਂ ਮਾੜੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਪੰਜਾਂ ਸਾਲਾਂ ਵਿੱਚ ਪਤਾ ਲੱਗੂ। ਬਹੁਤ ਮੁੱਖ ਮੰਤਰੀ ਆਏ, ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਲੋਕਾਂ ਦੀ ਹਰ ਇੱਕ ਨਬਜ਼ ਨੂੰ, ਹਰ ਇੱਕ ਗੱਲ ਨੂੰ ਜਾਣਦਾ ਹੋਇਆ ਇਸ ਆਪਣੇ ਸੂਬੇ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕਰਦਾ।
ਗੱਲਾਂ ਕਰਨੀਆਂ ਬਹੁਤ ਸੌਖੀਆਂ, ਕੰਮ ਕਰਨੇ ਔਖੇ ਆ। ਸਰਕਾਰਾਂ ਵਾਲੇ ਵੇਚਦੇ ਰਹੇ ਆ, ਕਦੇ ਨਹਿਰੀ ਜਿਹੜੀ ਕੋਠੀ ਵੇਚਤੀ ਤੇ ਕਦੇ ਕੋਈ ਜਾਇਦਾਦ ਵੇਚਤੀ। ਸਾਰੀਆਂ ਵੱਡੇ ਵੱਡੇ ਦਫ਼ਤਰ, ਜਦੋਂ ਕਿਸੇ ਥਾਂ ਸ਼ਮੂਲੀਅਤ ਸ਼ਮੂਲੀਅਤ ਹੁੰਦੀ ਉਦੋਂ ਪਤਾ ਲੱਗਦਾ ਹੈ। ਉਹ ਗਹਿਣੇ ਧਰ ਧਰ ਕੇ ਜੋ ਪੰਜਾਬ ਦਾ ਹਾਲ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਔਰ ਅਸੀਂ ਪਹਿਲਾ ਜਿਹੜਾ ਇਹ ਮੀਲ ਪੱਥਰ ਹੈ ਕਿ ਜਿਹੜਾ ਗਿਆਰਾਂ ਸੌ ਕਰੋੜ ਦੇ ਨੇੜੇ ਇੱਕ ਜਿਹੜਾ ਗੁਰੂ ਅਮਰਦਾਸ ਉਹਨਾਂ ਦਾ ਨਾਂ ਰੱਖਿਆ ਜਾਊਗਾ, ਥਰਮਲ ਪਲਾਂਟ ਲਿਆ, ਜਿਹਦੇ ਨਾਲ ਬਿਜਲੀ ਤੇ ਬਹੁਤ ਵੱਡਾ ਜਿਹੜੇ ਵੱਡੇ ਵੱਡੇ ਪ੍ਰਾਈਵੇਟ ਲੋਕਾਂ ਨੂੰ ਦਿੱਤਾ ਗਿਆ ਸੀ, ਉਹਨਾਂ ਤੋਂ ਕੁਛ ਨਾ ਕੁਛ ਸਾਨੂੰ ਰਾਹਤ ਮਿਲੂਗੀ। ਜਿਹੜੇ ਸਮਝੌਤੇ ਪਹਿਲਾਂ ਸਮਾਂ ਸਮਝੌਤੇ ਰਲ ਕੇ ਕਰ ਲੈਂਦੇ, ਵਿੱਚੇ ਲੀਡਰ ਰਲ ਜਾਂਦੇ ਆ, ਵਿੱਚੇ ਅਫਸਰ ਰਲ ਜਾਂਦੇ ਆ ਤੇ ਵਿੱਚੇ ਉਹ ਸ਼ਾਹੂਕਾਰ ਰਲ ਜਾਂਦੇ, ਤੇ ਪੰਜਾਬ ਤੇ ਸਾਰਾ ਅਸਰ ਪੈਂਦਾ। ਤੇ ਜਦੋਂ ਉਹਦੇ 'ਚ ਕੋਰਟ ਕਾਰਟ ਤੇ ਜਾਂਦੇ ਆ ਤੇ ਵਿੱਚ ਹੀ ਉੱਥੇ ਕਾਲੇ ਮਾਲੇ ਹੋ ਜਾਂਦੇ ਆ, ਗੱਲ ਸਿਰੇ ਨਹੀਂ ਲੱਗਦੀ। ਇਹਦੀ ਬਜਾਏ ਸਾਡੇ ਕੋਲੇ ਆਪਦੇ ਸਾਧਨ ਹੋਣ ਤਾਂ ਅਸੀਂ ਇਸ ਆਪਣੇ ਸੂਬੇ ਦੀ ਤਰੱਕੀ ਦੀ ਰਫ਼ਤਾਰ ਵਧਾ ਸਕਦੇ ਹਾਂ। ਮੇਰੇ ਕੋਲੇ ਜਿਹੜਾ ਮਹਿਕਮਾ ਉਹਦਾ ਤਕਰੀਬਨ ਹੁਣ ਗਿਣ ਲਈਏ ਤਾਂ ਛੇ ਹਜ਼ਾਰ ਕਰੋੜ ਰੁਪਈਆ ਸੈਂਟਰ ਦੀ ਗੌਰ ਸੈਂਟਰ ਗੌਰਮੈਂਟ ਕੋਲੇ ਹੈ। ਸਾਡਾ ਜਾਮ ਕਰੀ ਬੈਠੇ ਆ ਜਿਹੜਾ ਤੁਹਾਡੀਆਂ ਫਸਲਾਂ ਚੋਂ ਉਹ ਇਕੱਠੀ ਹੋਈ ਫੀਸ ਹੁੰਦੀ ਹੈ ਆਰ ਡੀ ਐਫ, ਉਹ ਆਪਣੇ ਕੋਲੇ ਰੋਕੀ ਬੈਠੇ ਆ। ਸੁਪਰੀਮ ਕੋਰਟ ਵਿੱਚ ਵੀ ਗਏ ਆ। ਚਲੋ ਸਾਨੂੰ ਆਸ ਉਮੀਦ ਹੈ ਕੋਰਟ ਤੇ ਸਾਨੂੰ ਉਹ ਨਿਆਂ ਮਿਲੂਗਾ, ਉਹ ਪੈਸਾ ਰਿਲੀਜ਼ ਹੋ ਜਾਂਦਾ ਹੈ। ਇਹ ਜ਼ਿਮੀਂਦਾਰਾਂ ਦਾ ਪੈਸਾ, ਜਿਵੇਂ ਪ੍ਰਧਾਨ ਜੀ ਮੈਂ ਤੁਹਾਡੇ ਨਾਲ ਕੀਤਾ ਮਸਲੇ ਹੱਲ ਕਰਨ ਵਾਸਤੇ, ਉਹਦੇ ਵਿੱਚੋਂ ਚਾਹੇ ਸਾਡੀਆਂ ਸੜਕਾਂ ਹੈ, ਖੇਤੀ ਨਾਲ ਸੰਬੰਧਿਤ ਧੰਦੇ ਹੈ, ਚਾਹੇ ਸਾਡੀਆਂ ਮੰਡੀਆਂ ਹੈ ਜਿਹੜੀਆਂ ਕਿਸਾਨਾਂ ਨਾਲ ਕਈ ਵਾਰੀ ਹਾਦਸੇ ਵਾਪਰ ਜਾਂਦੇ ਆ ਕੰਮ ਕਰਦੇ ਆ, ਉਹਨਾਂ ਨੂੰ ਸਹਾਇਤਾ ਦੇਣੀ ਹੁੰਦੀ ਹੈ, ਉਹ ਪੈਸਾ ਉਹ ਸਾਡਾ ਪੈਸਾ ਹੈ। ਸੋ ਬਹੁਤ ਸਾਰੇ, ਕਿਉਂਕਿ ਜੇ ਦੇਸ਼ ਹੈ ਤੇ ਦੇਸ਼ ਦਾ ਇੱਕ ਸੂਬਾ ਹੈ, ਸੂਬਾ ਹਿੰਦੁਸਤਾਨ ਦਾ, ਉਹ ਜਿਸ ਸੂਬੇ ਨੇ ਕਦੇ ਕਿਸੇ ਗੱਲ ਦੀ ਕਸਰ ਨਹੀਂ ਛੱਡੀ। ਜੇ ਖਿਡਾਰੀਆਂ ਦੀ ਲੋੜ ਪਈ ਹੈ ਤਾਂ ਨਾਂ ਗਿਣਨ ਲੱਗ ਜੋ, ਚਾਹੇ ਉਹ ਦਾਰਾ ਸਿੰਘ ਪਹਿਲਵਾਨ ਸੀ, ਕਰਤਾਰ ਜੀ, ਜਿੰਨੇ ਸਾਡਿਆਂ ਨੇ ਮੈਡਲ ਜਿੱਤੇ ਹੈ, ਪ੍ਰਦਮਨ ਸਿੰਘ ਜੀ ਹੋਏ ਹੈ। ਔਰ ਜੇ ਹੁਣ ਵੀ ਹਾਕੀ ਦੀ ਟੀਮ ਸੀ ਤੇ ਪੰਜਾਬ ਦੇ ਉਹਦੇ ਵਿੱਚ ਦਸ ਖਿਡਾਰੀ ਸੀ ਮੇਰਾ ਖਿਆਲ, ਤੇ ਵੀਹ ਜਿਹੜੇ ਮੈਡਲ ਜਿੱਤ ਕੇ ਲਿਆਏ ਆ, ਜਿਹਦੇ ਚੋਂ ਛੇ ਸੋਨੇ ਦੇ, ਅੱਠ ਸੋਨੇ ਦੇ, ਛੇ ਚਾਂਦੀ ਦੇ, ਛੇ ਕਾਂਸੀ ਦੇ। ਜਿਹੜੇ ਵੇਖੋ ਸਾਡੇ ਕੋਲੇ ਸਾਡੇ ਮਿਹਨਤੀ ਲੋਕ ਹੈ, ਪਰ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਉਹਦਾ ਫਰਜ਼ ਬਣਦਾ ਸੀ। ਇੱਕ ਸਰਹੱਦ ਤੇ ਬੈਠੇ ਆ, ਸਾਨੂੰ ਉਧਰਲੇ ਪਾਸੋਂ ਵੀ ਥੋੜਾ ਖਤਰਾ, ਕਿਉਂਕਿ ਸਾਡੇ ਭਵਿੱਖ ਤੇ ਉਹ ਮਾੜੀ ਨਜ਼ਰ ਰੱਖੀ ਬੈਠੇ ਹੈ।
ਅਸੀਂ ਰਲ ਮਿਲ ਕੇ ਸਮਾਜ, ਕੋਈ ਸਰਕਾਰਾਂ ਨਹੀਂ ਹੁੰਦੀਆਂ, ਕੋਈ ਅਫਸਰ ਨਹੀਂ ਹੁੰਦੇ, ਸਮਾਜ ਸਾਰਾ ਜਿਹੜੀ ਨਵੀਂ ਸਿਰਜਣਾ ਕਰਦਾ ਹੈ। ਜੇ ਤੁਸੀਂ ਆਪਣੇ ਬੱਚੇ ਬਚਾਉਣੇ ਆ ਤਾਂ ਤੁਸੀਂ ਰਲ ਮਿਲ ਕੇ, ਜੇ ਕੋਈ ਮਾੜਾ ਕੰਮ ਕਰਦਾ ਮਾੜੇ ਨੂੰ ਮਾੜਾ ਕਹਿਣ ਦੀ ਜੁਰਤ ਕਰੀਏ। ਜਿਹੜਾ ਲੁੱਟ ਪੱਟ ਕਰਕੇ ਚੰਗੀ ਕੋਠੀ ਪਾ ਲੈਂਦਾ, ਵੱਡੀ ਕਾਰ ਲੈਂਦਾ, ਅਸੀਂ ਉਹਨੂੰ ਸਲੂਟ ਮਾਰਨ ਲੱਗ ਜਾਂਦੇ। ਸਾਡੀ ਬਦਕਿਸਮਤੀ ਇੱਥੇ ਹੈ। ਮਾੜੇ ਬੰਦੇ ਦਾ ਚਾਹੇ ਉਹ ਨਸ਼ਿਆਂ ਵਾਲਿਆਂ ਨਾਲ ਰਲਦਾ ਹੈ, ਚਾਹੇ ਉਹ ਐਮ ਐਲ ਏ ਹੋਵੇ, ਮੰਤਰੀ ਹੋਵੇ, ਤੁਸੀਂ ਸਹੀ ਲੋਕਾਂ ਕੋਲੇ ਗੱਲ ਕਰ ਸਕਦੇ ਹੋ। ਸੋ ਇਸ ਲਈ ਅਸੀਂ ਆਪਣਾ ਪੰਜਾਬ ਬਚਾਉਣ ਦੇ ਲਈ ਇੱਕ ਇੱਕ ਵੱਡੇ ਛੋਟਿਆਂ ਦਾ, ਤੁਹਾਡਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਅਸੀਂ ਫਰਜ਼ ਨੂੰ ਨਿਭਾਈਏ। ਅਸੀਂ ਅਜੇ ਵੀ ਸਾਰੇ ਹਿੰਦੁਸਤਾਨ ਵਿੱਚੋਂ ਵਧੀਆ ਰੋਟੀ ਖਾਂਦੇ ਹਾਂ, ਵਧੀਆ ਸਾਡਾ ਰਹਿਣ ਬਹਿਣ ਹੈ। ਇੱਕ ਗੱਲ ਕਰੀ ਜਾਂਦੀ ਹੈ ਵੀ ਸਾਡੇ ਕੋਈ ਹਾਲ ਚੰਗੇ ਨਹੀਂ। ਹਾਲ ਕੁਛ ਤਾਂ ਅਸੀਂ ਆਪ ਸੁਧਾਰ ਲਵਾਂਗੇ ਜੇ ਅਸੀਂ ਸਾਰੇ ਲੱਗਾਂਗੇ। ਜੇ ਇੱਕੋ ਗੱਲ ਤੇ ਤੁਰੇ ਆਉਂਦੇ, ਜੇ ਫਸਲਾਂ ਦੇ ਮਗਰ ਹੀ ਤੁਰੇ ਆਉਂਦੇ ਤਾਂ ਫਿਰ ਆ ਨਹੀਂ ਆ। ਤੁਸੀਂ ਪੰਜ ਸੌ ਦੇ ਕਰੀਬ ਜਿਹੜੇ ਕਿਸਾਨ ਭਰਾ ਬੈਠੇ ਹੋ, ਜਿਨ੍ਹਾਂ ਨੇ ਇਹਦੇ ਵਿੱਚ ਨਵਾਂ ਯੋਗਦਾਨ ਪਾਇਆ, ਨਵਾਂ ਇਨਕਲਾਬ ਲਿਆਂਦਾ। ਜੇ ਅਸੀਂ ਇਹਦੇ ਵਿੱਚ ਸਰਕਾਰ ਤੁਹਾਡੀ ਸਾਰੀ ਮਦਦ ਕਰਨ ਲਈ ਤਿਆਰ ਆ, ਸਾਡੇ ਮਹਿਕਮੇ ਨਾਲ ਬੈਠੇ ਆ। ਤੋ ਮੈਂ ਸਾਰਿਆਂ ਦਾ ਹੀ ਇਹਦੇ ਵਿੱਚ ਹੋਰ ਵੀ ਜੇ ਕੋਈ ਕੋਈ ਲੋੜ ਹੋਈ ਤੁਹਾਡੀ, ਉਹ ਮੈਂ ਸਾਰੇ ਭਰਾਵਾਂ ਨੂੰ, ਕਿਉਂਕਿ ਸਰਕਾਰ ਚਲਾਉਣੀ ਤੇ ਸਰਕਾਰ ਉਹਦੇ ਕੰਮ ਕਰਨੇ ਉਹ ਗੱਲ ਵੱਖਰੀ ਹੈ। ਤੁਹਾਡਾ ਤੇ ਸਾਡਾ ਅੰਤਰ ਕੋਈ ਨਹੀਂ, ਤੁਸੀਂ ਕਿਤੇ ਵੀ ਬਾਂਹ ਫੜ ਕੇ ਗੱਲ ਦੱਸ ਸਕਦੇ ਹੋ, ਅਰਜ਼ੀ ਦੇ ਸਕਦੇ ਹੋ। ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਵੀ ਕਈ ਵਾਰੀ ਗੱਲ ਮੂੰਹ ਜ਼ਬਾਨੀ ਉੱਥੇ ਦੀ ਉੱਥੇ ਰਹਿ ਜਾਂਦੀ ਹੈ। ਜੇ ਤੁਸੀਂ ਉਹਨੂੰ ਆਪਣੇ ਵੱਲੋਂ ਅਰਜ਼ੀ ਪੱਤਰ ਦਰਖਾਸਤਨਾਮਾ ਦਿਓ ਤੇ ਉਸ ਨੂੰ ਗਾਂਹ ਤੋਰ ਕੇ ਕੋਈ ਵੀ ਕੰਮ ਹੈ, ਕੋਈ ਵੀ ਲੋੜ ਆ, ਉਹਦੀ ਹੱਲ ਤਾਂ ਨਿਕਲ ਆਉਂਦਾ ਜੇ ਆਪਾਂ ਉਹਦੇ ਮਗਰ ਲੱਗੀਏ। ਸੋ ਸਾਰੇ ਰਲ ਮਿਲ ਕੇ ਇਸ ਪੰਜਾਬ ਨੂੰ ਜਿਹੜਾ ਆਪਣਾ ਆਪਦਾ ਹੈ ਉਸ ਨੂੰ ਸਵਾਰੀਏ, ਉਹਨੂੰ ਸਜਾਈਏ, ਅਸੀਂ ਹੱਸਦੇ ਵਸਦੇ ਰਹੀਏ। ਗੁਰੂ ਮਹਾਰਾਜ ਕਿਰਪਾ ਕਰਨ। ਮੇਰੀ ਅੱਜ ਦੀ ਹਾਜ਼ਰੀ ਸਾਰੇ ਤੁਸੀਂ ਭੈਣ ਭਰਾ ਇੰਨੀ ਕੁ ਕਬੂਲ ਕਰਿਓ। ਫਿਰ ਵੀ ਜਦੋਂ ਵੀ ਕਿਤੇ ਬਹੁਤ ਵਧੀਆ ਸੈਂਟਰ ਆ ਆਪਣਾ, ਜਿਵੇਂ ਅੱਜ ਦੂਸਰੀ ਵਾਰ ਇੱਥੇ ਪ੍ਰੋਗਰਾਮ ਕੀਤਾ ਹੈ, ਤੁਹਾਡੇ ਪ੍ਰੋਗਰਾਮ ਨਾਲ ਹੀ ਸ਼ਾਇਦ ਮੈਨੂੰ ਤਰੱਕੀ ਮਿਲ ਗਈ, ਮੈਂ ਤਾਂ ਤੁਹਾਡਾ ਧੰਨਵਾਦ ਕਰਦਾ। ਤੇ ਸੋ ਫਿਰ ਮੈਂ ਅੱਜ ਦੇ ਦਿਨ ਦੀ ਸਾਰੇ ਭੈਣ ਭਰਾਵਾਂ ਨੂੰ, ਵੱਡਿਆਂ ਛੋਟਿਆਂ ਨੂੰ, ਬਹੁਤ ਸਾਰੀਆਂ ਸਤਿਕਾਰਯੋਗ ਭੈਣਾਂ ਵੀ ਇਹਦੇ ਵਿੱਚ ਆਪਣਾ ਰੋਲ ਨਿਭਾ ਰਹੀਆਂ ਤੇ ਆ ਪ੍ਰਦਰਸ਼ਨੀ ਵੇਖੀ ਹੈ, ਪਰ ਇੱਕ ਗੱਲ ਮੈਨੂੰ ਥੋੜ੍ਹੀ ਜਿਹੀ ਇਹ ਲੱਗਦੀ ਰਹੀ, ਕੋਈ ਆਂਹਦਾ ਮੈਂ ਉੱਥੋਂ ਆਇਆ ਖੁਰਾਕ ਵੇਚਦਾ ਜੀ, ਤੇ ਕੋਈ ਤੇ ਸਾਡੇ ਵਾਲਿਆਂ ਦੇ ਪਤਾ ਨਹੀਂ, ਤੁਸੀਂ ਜਿਹੜੇ ਹੁਣ ਮੱਛੀ ਮੁੱਛੀ ਪਾਲਦੇ ਆ, ਇਹ ਵੀ ਕੰਮ ਥੋੜ੍ਹਾ ਸ਼ੁਰੂ ਕਰ ਲੈਣਾ ਚਾਹੀਦਾ ਹੈ। ਅਸੀਂ ਵੀ ਇੱਥੇ ਬਣਾ ਕੇ ਵੇਖ ਲਈਏ, ਗੋਲੀਆਂ ਹੀ ਵੱਟਣੀਆਂ, ਮੈਨੂੰ ਤਾਂ ਬੜਾ ਪਤਾ ਵੀ ਨਹੀਂ ਤੇ ਪਰ ਉਹਦੇ ਨਾਲ ਬਹੁਤ ਫਰਕ ਪੈਂਦਾ, ਸਾਨੂੰ ਟੈਕਸ ਟੂਕਸਾਂ ਦੀ ਬਚਤ ਹੁੰਦੀ ਆ। ਉਹ ਮੈਂ ਬਾਈ ਜੀ ਹੋਰਾਂ ਨੂੰ, ਆਂਧਰਾ ਵਾਲਿਆਂ ਨੂੰ ਪੁੱਛਿਆ ਸੀ ਤੇ ਉਹ ਮੈਂ ਕਿਹਾ ਵੀ ਕੁਛ ਨਹੀਂ ਕਿ ਜੀ ਉੱਥੇ ਤਾਂ ਸਸਤੀ ਹੈ ਇੱਥੇ। ਫਿਰ ਮੈਂ ਕਿਹਾ ਯਾਰ ਅਸੀਂ ਹੁਣ ਇੱਥੋਂ ਕਿਵੇਂ ਲਈਏ, ਤੁਸੀਂ ਇਹ ਤਾਂ ਦੱਸ ਜਾਂ ਤਾਂ ਥੋੜ੍ਹਾ ਮੋਟਾ ਸਾਨੂੰ ਵੀ ਡਿਸਕਾਊਂਟ ਦਿਓ, ਸਾਡੇ ਲੋਕਾਂ ਲਈ ਹੈ। ਸੋ ਇੱਧਰਲੇ ਪਾਸੇ ਵੀ ਮੈਂ ਪੜ੍ਹੇ ਲਿਖੇ ਬੱਚੇ ਆ ਸਾਡੇ ਭੈਣ ਭਰਾ, ਉਹ ਇੱਧਰਲੇ ਪਾਸੇ ਵੀ ਆਉਣ, ਇਹਨੂੰ ਸਿੱਖਣ। ਇਹਨਾਂ ਨੂੰ ਮੁਬਾਰਕ ਹੈ ਜਿਨ੍ਹਾਂ ਲੋਕਾਂ ਨੇ ਪਹਿਲਾਂ ਇਹ ਕੰਮ ਸ਼ੁਰੂ ਕੀਤਾ, ਜਿਹਨਾਂ ਆਪ ਚੰਗੀ ਰੋਟੀ ਖਾਣ ਲੱਗੇ। ਮੈਂ ਇਹਨਾਂ ਦੀ ਵੀ ਸੁੱਖ ਮੰਗਦਾ, ਮੈਂ ਆਪਣਿਆਂ ਤੋਂ ਵੀ ਇਹ ਮੰਗ ਤੇ ਉਮੀਦ ਉਮੀਦ ਰੱਖਦਾ ਕਿ ਅਸੀਂ ਵੀ ਇਹਦੇ ਵਿੱਚ ਆਪਣੀ ਵੀ ਸ਼ੁਰੂਆਤ।